ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਆ ਪਿੰਡ ਠੱਠਾ, ਤਹਿਸੀਲ ਜ਼ਿਲ੍ਹਾ ਤਰਨਤਾਰਨ ਪੈਂਦਾ ਜੀ। ਤੇ ਇਸ ਘਰ ਤੋਂ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ। ਤੇ ਬਾਈ ਜਿਹੜਾ ਵਪਾਰ ਦਾ ਕੰਮ ਕਰਦੇ ਆ, ਬਾਹਰ ਕਰਦੇ ਆ, ਪਰ ਝੋਟੀਆਂ ਸਾਰੀਆਂ ਉਧਰੋਂ ਲੈ ਕੇ ਆਉਂਦੇ, ਪਰ ਚੰਗੇ ਰਿਕਾਰਡ ਨਾਲ ਝੋਟੀਆਂ ਲੈ ਕੇ ਆਉਂਦੇ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਕਿ ਅੱਜ ਲਈ ਕੀ ਪ੍ਰਾਈਸ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡੇ ਜੀ।
ਤੁਹਾਡਾ ਸਵਾਗਤ ਜੀ, ਬਹੁਤ welcome ਤੁਹਾਨੂੰ ਆਇਆਂ ਨੂੰ।
ਵਾਹਵਾ ਟਾਈਮ ਹੋ ਗਿਆ ਕਰਦੇ ਵਪਾਰ ਜੀ?
ਆ ਹੋ ਗਏ ਕੋਈ ਚੌਦਾਂ ਪੰਦਰਾਂ ਸਾਲ, ਪੰਦਰਾਂ ਕੁ ਸਾਲ ਹੋ ਗਏ।
ਫਿਰ ਤਾਂ ਬਹੁਤ ਟਾਈਮ ਹੋ ਗਿਆ।
ਹਾਂਜੀ,
ਹਾਂਜੀ, ਬਹੁਤ ਟਾਈਮ।
ਮਾਲ ਫਿਰ ਉਧਰੋਂ ਲੈ ਕੇ ਆਉਂਦੇ ਜੀ?
ਹਾਂਜੀ, ਹਰਿਆਣੇ ਦਾ ਜੀ।
ਇੱਥੋਂ?
ਹਰਿਆਣੇ ਦਾ ਮਾਲ ਆ ਬਿਲਕੁਲ ਪਿਓਰ। ਆਪਣੇ ਤੋਂ ਵੀਡੀਓ ਪਈਆਂ, ਜਿਹੜਾ ਭਰਾ ਖਰੀਦੂਗਾ ਨਾ ਆਪਾਂ ਵੀਡੀਓ ਵੀ ਦਿਖਾ ਦਾਂਗੇ ਹਰਿਆਣੇ ਦੀਆਂ
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਪਿਛਲੇ ਘਰਾਂ ਦੀਆਂ ਆਪਣੇ ਤੋਂ ਵੀਡੀਓ ਸਾਰੀਆਂ ਮਈਆਂ ਦੀਆਂ ਹੈਗੀਆਂ, ਇਹ
ਖਰੀਦੀਆਂ ਹੋਈਆਂ।
ਅੱਛਾ, ਠੀਕ ਆ, ਠੀਕ ਹੈ।
ਕਿੱਥੋਂ ਖਰੀਦੀ, ਕੀ ਕੀਤਾ, ਕੀ ਨਹੀਂ।
ਤੇ ਕਿਹੜੇ ਇਲਾਕੇ ਤੋਂ ਲੈ ਕੇ ਆਉਂਦੇ ਜੀ?
ਇਹ ਆਪਣੀ ਜੀਂਦ ਤੇ ਰੋਹਤਕ ਦੇ ਵਿਚਾਲੇ ਪਿੰਡਾਂ 'ਚ।
ਹਾਂਜੀ, ਰੋਹਤਕ ਜੀ ਦੇ ਵਿਚਾਲੇ, ਠੀਕ।
ਹਾਂਜੀ, ਰੋਹਤਕ ਤੇ ਜੀਂਦ ਦਾ ਸਾਰਾ ਇਲਾਕਾ।
ਤੇ ਬਾਈ ਜੀ ਫਿਰ ਕਿੰਨੀਆਂ ਲੈ ਕੇ ਆਉਂਦੇ ਮਈਆਂ ਜਦੋਂ ਫਿਰ ਤੁਸੀਂ ਲੈ ਕੇ ਆਉਂਦੇ ਆ?
ਅਸੀਂ ਚਾਰ ਮਈਆਂ ਲੈ ਗਏ ਆ।
ਆ ਗੱਡੀ ਚਾਰ ਪੈਂਦੀਆਂ।
ਹਾਂ, ਇੱਕ ਮੈਂ ਉਹ ਵਿਕ ਗਈ ਹੈ ਕੱਲ, ਉਹਦੀ ਵੀ ਆਪਾਂ ਵੀਡੀਓ ਪਾਉਣੀ ਨਾਲ। ਇਹ ਵੀ ਵਿਕਦੀਆਂ ਸੀ ਮਈਆਂ, ਅਸੀਂ ਵੀਡੀਓ ਕਾਰਨ ਡੱਕੀਆਂ ਵੀ ਵਰਗੀ ਵੀਡੀਓ ਪਾ ਕੇ ਵੇਚੀਆਂ।
ਹਾਂਜੀ, ਪਾ ਕੇ ਵਿੱਚ ਬਸ ਜੀ, ਬਸ ਬਸ, ਚਲੋ ਹੁਣ ਤਿੰਨ ਰਹਿ ਗਈਆਂ।
ਤਿੰਨ ਮਈਆਂ ਕੋਲ। ਹਾਂਜੀ,
ਚਲੋ ਐਡਰੈਸ ਬੋਲੋ ਫਿਰ ਆਪਣਾ।
ਐਡਰੈਸ ਪਿੰਡ ਠੱਠਾ ਤੇ ਤਹਿਸੀਲ ਵੀ ਤਰਨਤਾਰਨ ਤੇ ਡਿਸਟ੍ਰਿਕਟ ਤਰਨਤਾਰਨ।
ਹਾਂਜੀ, ਠੀਕ ਹੈ। ਨਾਮ ਤੁਹਾਡਾ, ਫੋਨ ਨੰਬਰ ਜੀ?
ਨਾਮ ਹੈਗਾ ਜਗਜੀਤ ਸਿੰਘ ਤੇ ਵੀਰ ਦਾ ਨਾਮ ਸੁਖਬੀਰ ਸਿੰਘ ਤੇ ਫੋਨ ਨੰਬਰ ਹੈਗਾ ਛਿਆਸੀ ਨੌ ਸੌ ਨੱਬੇ ਸੱਤ ਸੌ ਪੱਚੀ,
ਹਾਂਜੀ, ਇੱਕ ਵਾਰ ਫਿਰ ਬੋਲੋ।
ਛਿਆਸੀ ਨੌ ਸੌ ਨੱਬੇ ਸੱਤ ਸੌ ਪੱਚੀ।
ਹਾਂਜੀ, ਸੱਤ ਸੌ ਪੱਚੀ।
ਹਾਂਜੀ,
ਚਲੋ ਕਰੀ ਸ਼ੁਰੂ, ਆ ਜਾਓ, ਇੱਕ ਨੰਬਰ ਤੇ ਰੱਖੋ।
ਇੱਥੋਂ ਆ ਜਾਓ,
ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇੱਥੋਂ ਇੱਥੋਂ ਆ ਜਾਓ।
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹੈਂ ਬਾਈ ਜੀ, ਪੰਦਰਾਂ ਦਿਨ ਹੋ ਗਏ।
ਹਾਂਜੀ,
ਠੀਕ ਆ। ਤੇ ਦੁੱਧ ਇਸ ਟਾਈਮ ਜਿਹੜਾ ਰੈਡੀ ਕਿੰਨਾ ਜੀ?
ਇਸ ਟਾਈਮ ਸੋਲਾਂ ਸਤਾਰਾਂ ਸੋਲਾਂ ਕਿਲੋ ਹਾਜ਼ਰ ਹੋਊਗਾ ਪੱਕਾ।
ਸੋਲਾਂ ਕਿਲੋ ਦੁੱਧ ਹਾਜ਼ਰ ਆ ਜੀ। ਪਰ ਝੋਟੀ ਬਹੁਤ ਵੱਡੀ ਆ, ਛੋਟੀ ਝੋਟੀ ਨਹੀਂ ਗੀ। ਦੇਖੋ ਥਣ ਜਵਾਬ ਜੀ, ਪਸਮਾ ਕਿਵੇਂ ਜੀ?
ਬੜਾ ਜ਼ਿਆਦਾ ਵਧੀਆ ਜੀ।
ਇੱਕ ਨੰਬਰ
ਲਓ ਜੀ ਦੇਖੋ, ਬਸ ਐਂਡੀ ਹੋਇਆ ਪਿਆ ਕਿ ਵੱਡੀ ਝੋਟੀ ਆ ਪੂਰੀ, ਬਸ ਮੰਨ ਕੇ ਚੱਲੋ। ਠੀਕ ਆ, ਲੈ ਲੈ ਜਾਓ। ਤੇ ਬੱਚਾ ਮਗਰ ਬਾਈ ਜੀ ਕੀ ਆ ਕਹਿੰਦੇ?
ਕੱਟਾ ਬਾਈ।
ਕੱਟਾ ਮਗਰ ਆ ਗਿਆ। ਤੇ ਚਲੋ ਹਜੇ ਵਧੂਗੀ ਜੀ ਅਸਰ।
ਬਾਬਾ ਜੀ
ਵੀਹ ਕਿਲੋ ਦੁੱਧ।
ਹਾਂਜੀ,
ਅਠਾਰਾਂ ਅਠਾਰਾਂ ਕਿਲੋ ਚੋ ਕੇ ਲਿਆਏ ਉੱਥੋਂ, ਅਠਾਰਾਂ ਅਠਾਰਾਂ ਕਿਲੋ ਚੋ ਕੇ ਲਿਆ ਬਾਬਾ ਜੀ।
ਕਿੰਨਾ ਜੀ? ਅਠਾਰਾਂ ਅਠਾਰਾਂ ਕਿਲੋ ਚੁਆਈ ਕਰਕੇ ਲੈ ਕੇ ਆਂਦੀ ਬਾਈ ਉਹਨਾਂ ਨੇ। ਤੇ ਦੇਖੋ ਵੱਡੀ ਮੱਝ ਆ ਪੂਰੀ। ਆ ਜਾਓ ਜੀ, ਲਿਆਓ ਘੁਮਾ ਲਿਓ।
ਦੁੱਧ ਵੀਹ ਵੀਹ ਕਿਲੋ ਕਰ ਜਾਣਗੀਆਂ, ਵੀਹ ਵੀਹ ਕਿਲੋ ਦੁੱਧ ਕਰ ਜਾਣਗੀਆਂ।
ਹਾਂਜੀ, ਵੀਹ ਵੀਹ ਕਿਲੋ। ਠੀਕ ਹੈ, ਠੀਕ, ਲਿਆਓ।
ਸੰਦੀਪ ਵੀਰੇ, ਇਹਦੇ ਕੋਈ ਸਹੀ ਬਿਆਨਾ ਕਰ ਲੈ, ਵੀਹ ਕਿਲੋ ਕਰਕੇ ਦੇ ਦਿਆਂਗੇ।
ਅੱਛਾ, ਬਸ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਕਰਕੇ ਦੇ ਦਿਆਂਗੇ ਵੀਹ ਕਿਲੋ ਮੈਂ ਥੱਲੇ ਦੁੱਧ।
ਇਹ ਝੋਟੀ ਦਿਖੀ ਜਾਂਦੀ ਬਾਈ ਜੀ, ਬਹੁਤ ਜ਼ਬਰਦਸਤ ਝੋਟੀ ਆ। ਬਾਕੀ ਚਲੋ ਤੁਹਾਡੀ ਗਰੰਟੀ, ਤੁਸੀਂ ਚੁਆਈ ਕਰਕੇ ਲੈ ਕੇ ਆਂਦੀ ਆ, ਕੋਈ ਕਿਲੋ ਦੋ ਕਿਲੋ ਫਰਕ ਦਾ ਤੁਹਾਨੂੰ ਪਤਾ ਪੈਣਾ ਹੀ ਪੈਣਾ ਉੱਥੋਂ ਦਾ ਆਉਣ ਦਾ, ਕਿ ਨਹੀਂ ਬਾਈ ਜੀ?
ਬਿਲਕੁਲ ਬਿਲਕੁਲ।
ਪਰ ਜਾਂਦੇ ਖਾਂਦੇ ਨਹੀਂ
ਨਹੀਂ ਖਾਂਦੀਆਂ ਬਾਈ ਜੀ, ਪਾਣੀ ਦਾ ਬੜਾ ਫਰਕ ਪੈ ਜਾਂਦਾ।
ਖਾਂਦਾ ਨਹੀਂ ਮਈਆਂ ਨੇ ਜਗੂ।
ਹਾਂ ਬਿਲਕੁਲ ਜੀ, ਬਿਲਕੁਲ। ਕੱਟਾ ਮਗਰ ਕੱਟੀ ਜੀ?
ਕੱਟਾ ਕੱਟਾ ਜੀ,
ਕੱਟਾ।
ਫਿਰ ਵੀ ਐ ਦਿਲ ਧਰ ਗਈਆਂ ਪੂਰਾ, ਐਡੀ ਗੱਲ ਨਹੀਂ ਆ, ਦਿਲ ਧਰ ਗਈਆਂ ਬਿਲਕੁਲ।
ਹਾਂਜੀ ਹਾਂਜੀ।
ਫਿਰ ਵੀ
ਬਹੁਤ ਖੁੱਲੀ ਮੈਂ ਆ।
ਨਹੀਂ ਨਹੀਂ, ਬਹੁਤ ਬਹੁਤ ਹਾਂਜੀ, ਬੋਲੋ ਜੀ।
ਮੁੱਲ ਇਹਦਾ ਫੋਨ ਤੇ ਕਰਾਂਗੇ,
ਮਨਾ ਕਰ ਲਈਏ ਜੀ।
ਸਾਰੀਆਂ ਮਈਆਂ ਦਾ ਥੋੜੇ ਜਿਹੇ ਨਾ ਬੇਨਤੀ ਬੇਨਤੀ ਸਿਰਫ ਇੱਕੋ ਹੀ ਆ ਕੋਈ ਵੀ ਵੀਰ
ਤੁਹਾਨੂੰ ਪਤਾ ਹੀ ਆ।
ਹਾਂਜੀ, ਹਾਂ ਹਾਂ
ਵੀਡੀਓ ਵੇਖਣ ਵਾਲੇ ਨੂੰ ਕਿ ਮਈਆਂ ਵੱਡੇ ਮੁੱਲ ਦੀਆਂ ਵਾ, ਤੇ ਮੇਰਾ ਭਰਾ ਵੀਹ ਵੀਹ ਕਿਲੋ ਵਾਲੀਆਂ ਮਈਆਂ ਫੋਨ ਉਹ ਵੀਰ ਲਾਵੇ ਜਿੰਨੇ ਜ਼ਿਆਦਾ ਚੰਗੇ ਪੈਸੇ ਖਰਚਣੇ ਤੇ ਚੰਗੀ ਚੀਜ਼ ਲੈਣੀ ਹੈ, ਕਿਉਂਕਿ ਅਸੀਂ ਪੈਸੇ ਖਰਚ ਕੇ ਲਿਆਂਦੀਆਂ ਵਾ, ਇਹ 'ਚ ਹੰਕਾਰ ਮਾਣ ਕੋਈ ਨਹੀਂ ਆ, ਬੇਨਤੀ ਆ।
ਹਾਂ, ਚੰਗੀ, ਬਸ ਬਸ। ਹਾਂ ਹਾਂ, ਨਹੀਂ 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 ਨਹੀਂ, ਬਿਲਕੁਲ ਬੇਨਤੀ ਬੇਨਤੀ।
ਹਾਂ, ਕਿਉਂਕਿ ਵੱਡੇ ਮੁੱਲ ਦੀਆਂ।
ਚਲੋ ਕੋਈ ਨਹੀਂ, ਕਰ ਲੈ ਬਾਤ।
ਹਾਂਜੀ,
ਤੇ ਆਹ ਜੀ
ਇਹਦੇ ਥੱਲੇ ਵੀ ਜੀ ਅਠਾਰਾਂ ਉੱਨੀ ਕਿਲੋ ਹੈ, ਇਸ ਟਾਈਮ ਸਤਾਰਾਂ ਕਿਲੋ ਹੋਊਗਾ।
ਸਤਾਰਾਂ ਕੰਡੇ ਵਾਲਾ ਦੁੱਧ ਪੱਕਾ,
ਕੰਡੇ ਵਾਲਾ, ਲਓ ਜੀ, ਇਹਦੇ ਤੇ ਬਸ ਸਤਾਰਾਂ ਕੰਡੇ ਵਾਲਾ ਦੁੱਧ ਹੈ ਜੀ।
ਕੰਡੇ ਵਾਲਾ ਦੁੱਧ
ਤੇ ਵੱਡੀ ਝੋਟੀ ਜੇ ਵੀ, ਬੱਚਾ ਇਹਦੇ ਮਗਰ ਵੀ ਕੱਟਾ ਹੀ ਆ।
ਉਹਦੇ ਮਗਰ ਕੱਟੀ ਆ,
ਇਹਦੇ ਨਾਲ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਹੈ ਜੀ, ਇਹ ਵੀ ਖੋਲੋ।
ਬਿਲਕੁਲ ਤਾਜ਼ੇ ਬੱਚੇ ਆ, ਬਿਲਕੁਲ ਤਾਜ਼ੇ ਬੱਚੇ।
ਹਾਂਜੀ, ਲਿਆਓ ਲਿਆਓ ਲਿਆਓ, ਤਾਜ਼ੇ ਬੱਚੇ ਜੀ ਬਿਲਕੁਲ। ਲਿਆਓ, ਆ ਜਾਓ, ਲਿਆਓ ਲਿਆਓ।
ਬਾਹਰ ਲੈ
ਕੋਈ ਨਹੀਂ, ਖਰਚਾ ਭਾਜੀ ਫਿਰ ਅਕਸਰ ਪੈਣਾ ਹੀ ਹੈ ਜੀ, ਇਹਨਾਂ ਦੇ ਪੈਣਾ, ਪਰ ਤੁਹਾਨੂੰ ਪਤਾ ਪੈਂਦਾ ਪੈਂਦਾ ਭਾਜੀ ਬਿਲਕੁਲ, ਬਵਾੜ ਬੜੀ ਬਣ ਜਾਂਦੀ ਆ।
ਇੱਕ ਮੈਂ ਤਾਂ ਦਸ ਹਜ਼ਾਰ ਖਰਚਾ ਹੀ ਪੈਂਦਾ ਕੱਲਾ, ਤਾਂ ਦਸ ਹਜ਼ਾਰ ਖਰਚਾ ਖਰਚਾ ਛੇ ਸੱਤ ਹਜ਼ਾਰ ਦਾ ਤੇ ਆਪਣੀ ਗੱਡੀ ਤੇਲ ਖਾ ਜਾਂਦੀ ਫਿਰਦੀ।
ਆਰਾਮ ਦੇ। ਲਓ ਜੀ, ਵੇਖੋ, ਚੰਗੀਆਂ ਮਈਆਂ ਸਾਰੇ। ਚੁਆਈ ਚੁਆਈ ਦੀ ਬਾਜੀ ਦੀ ਵਧੀਆ।
ਇੱਕ ਨੰਬਰ ਚਵਾਈ ਬਹੁਤ ਵਧੀਆ ਸੈਰ ਕਰਦੀ ਆ, ਪਰ ਧਾਰ ਦਾ ਫਰਕ ਕੋਈ ਨਹੀਂ, ਮਾੜੀ ਸੈਰ ਦਾ।
ਹਾਂ, ਥੋੜੀ ਸੈਰ ਹੈਗੀ ਨਾ, ਧਾਰ ਦਾ ਬਿਲਕੁਲ ਵੀ ਫਰਕ ਹੈ ਨਹੀਂ।
ਹਾਂਜੀ, ਬਿਲਕੁਲ ਨਹੀਂ ਫਰਕ ਹੈ।
ਠੀਕ ਆ,
ਮੋੜਦੀ
ਹਾਂ, ਮੁੜੋ ਮੁੜੋ। ਲਓ ਜੀ,
ਕੀ ਹੈ?
ਬਸ ਹੌਲੀ ਹੌਲੀ ਹੌਲੀ, ਧਿਆਨ ਨਾਲ ਧਿਆਨ ਨਾਲ। ਠੀਕ, ਲਿਆ ਬੱਚੇ ਦਾ ਥੋੜਾ ਬੱਚਿਆਂ ਨੂੰ ਭਾਲਦੀਆਂ, ਬੱਚਾ ਤਾਂ ਨਾਲ ਹੀ ਬੰਨਣੇ ਨੇ।
ਕੋਈ ਨਹੀਂ,
ਆ ਜਾਓ।
ਇਹਨਾਂ ਚੋਂ ਸੰਦੀਪ ਵੀਰ ਜੀ ਕੋਈ ਵੀ ਮੈਂ ਲਵੇ ਤਿੰਨਾਂ ਚੋਂ, ਹਰੇਕ ਮੈਂ ਦਾ ਜੇ ਕਿਸੇ ਨੂੰ ਹੈਗਾ ਵਾ ਉਸ ਹਿਸਾਬ ਨਾਲ ਆਪਣਾ ਸੌਦਾ ਕਰ ਲੇ, ਆਪਾਂ ਉੱਨੀ ਤੋਂ ਵੀਹ ਕਿਲੋ ਕਰਕੇ ਦੇ ਦਾਂਗੇ, ਕਰਕੇ ਕਰਕੇ ਦੁੱਧ ਦੇਵਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ, ਉੱਨੀ ਵੀਹ ਕਿਲੋ। ਠੀਕ ਆ
ਜਿਹੜੀ ਮਰਜ਼ੀ ਮੈਂ ਦਾ, ਤਿੰਨੇ ਇੱਕੇ ਸਾਈਜ਼ ਦੀਆਂ, ਇੱਕੇ ਦੁੱਧ, ਇੱਕੇ ਸਾਈਜ਼ ਦੀਆਂ, ਇੱਕੇ ਦੁੱਧ ਤੇ ਚੱਲਦੀਆਂ, ਬਰਾਬਰ ਹੀ ਬਰਾਬਰ ਹੀ।
ਠੀਕ ਆ, ਬਰਾਬਰ ਦੇ।
ਉੱਥੋਂ ਚੋ ਕੇ ਲਿਆਦਾ ਅਸੀਂ ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਦੇ ਵਿੱਚ,
ਹਾਂਜੀ ਹਾਂਜੀ, ਠੀਕ
ਵੇਖੋ ਲੇਵਾ ਗਾਂ ਨੂੰ ਪੈਂਦਾ।
ਤੇ ਬਰਾਬਰ ਹੀ ਕਰਕੇ ਦੇਵਾਂਗੇ ਦੁੱਧ।
ਆ, ਬਿਲ ਬਿਲਕੁਲ ਜੀ ਬਿਲਕੁਲ। ਨਹੀਂ, ਚੰਗੀਆਂ ਮਈਆਂ ਜੀ ਦੁੱਧ ਵਾਲੀ।
ਇਹਨੂੰ ਸਤਾਰਾਂ ਅਠਾਰਾਂ ਹੋ ਗਏ ਸੂਈ ਨੂੰ।
ਅੱਛਾ, ਠੀਕ। ਤੇ ਇਹਦਾ ਵੀ ਫੋਨ ਮੋਲ ਫੋਨ ਤੇ।
ਇਹਦਾ ਵੀ ਫੋਨ ਹਾਂਜੀ ਹਾਂਜੀ, ਕਈ
ਚਲੋ,
ਬਾਹਰ ਗਏ।
ਵਾਰੀ ਕਿਸੇ ਵਪਾਰੀ ਭਰਾ ਨੇ ਲੈਣੀਆਂ ਹੁੰਦੀਆਂ ਫਿਰ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਵੀ ਸੂਆ ਦੂਜਾ ਹੀ ਹੈ ਜੀ।
ਇਹ ਦੂਜੇ ਝੋਟੀ,
ਲਓ, ਅੱਛਾ,
ਇਹਨੂੰ ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਜਮਾ ਜੀ।
ਇਹ ਗਿਆਰਾਂ ਬਾਰਾਂ ਦਿਨਾਂ ਸੂਈ ਹੈ,
ਇਸ ਟਾਈਮ ਇਹ ਥੱਲੇ ਵੀ ਸੋਲਾਂ ਸਤਾਰਾਂ ਕਿਲੋ ਭਾਜੀ।
ਸੋਲਾਂ ਸਤਾਰਾਂ ਕਿਲੋ ਹਾਜ਼ਰੀ ਹੈ ਜੀ। ਪਰ ਝੋਟੀ ਵੀ ਦੇਖੋ, ਕੰਡੇ ਵਾਲਾ ਦੁੱਧ ਹੈ ਜੀ, ਨਾਲੇ ਲੀਟਰ ਵਾਲਾ ਨਹੀਂ।
ਸੋਲਾਂ ਤੋਂ ਸਤਾਰਾਂ ਕੰਡੇ ਵਾਲਾ ਦੁੱਧ।
ਆ ਜੈਡ ਬਲੈਕ ਝੋਟੀ ਪੂਰੀ, ਨਸਲ ਵੇਖੋ ਝੋਟੀ ਦੀ ਕਿ ਨਹੀਂ। ਇਹਦੇ ਮਗਰ ਵੀ ਕੱਟਾ ਹੀ ਆ, ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਹਾਂਜੀ, ਇਹ ਮੈਂ ਕਟਾ ਜੀ।
ਇੱਕ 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 ਮਿੰਟ ਰੁਕ ਜਾਓ।
ਇੱਥੇ ਮੋੜ ਨੂੰ ਭਾਈ ਦਿੰਦਾ, ਪਰਲੀ ਸਾਈਡ ਵੀ ਖਾ ਦੇ,
ਆ ਆ ਜਾਓ, ਆ ਜਾਓ।
ਪਰਲੇ ਪਾਸੇ ਨਾੜਾਂ ਨੂੜਾਂ
ਪਰਲੀ ਸਾਈਡ
ਨਹੀਂ, ਚੰਗੀ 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 ਝੋਟੀ। ਲੈ ਲੈ ਚਲ, ਹੌਲੀ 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 ਲੈ ਚਲੋ।
ਕੋਈ ਨਹੀਂ, ਅੰਦਰ ਜਾ ਕੇ
ਬਿਲਕੁਲ ਬਿਲਕੁਲ ਜੀ।
ਇਹ ਸਾਈਜ਼ ਦੀਆਂ ਸੰਦੀਪ ਜੀ।
ਨਹੀਂ ਨਹੀਂ, ਬਹੁਤ ਚੰਗੀ ਝੋਟੀ।
ਇਹ ਝੋਟੀ ਵੀਹ ਤੋਂ ਵੀ ਪਲੱਸ ਜਾਊਗੀ ਜਿਹੜੇ ਹਿਸਾਬ ਨਾਲ ਹੁਣ ਇਹਦੇ ਕੋਲੇ ਦੁੱਧ ਆ ਨਾ, ਸੂਈ ਗਿਆਰਾਂ ਬਾਰਾਂ ਦਿਨਾਂ ਦੀ ਆ, ਅਜੇ ਮੈਲੇ ਤੇ ਝੋਟੀ ਨੇ ਲੱਗਣਾ ਵਾ, ਅੱਜ ਕੱਲ੍ਹ ਚ ਮੈਲੇ ਤੇ ਲੱਗਣਾ ਵੀਹ ਤੋਂ
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ,
ਕੁਆਲਿਟੀ ਵੇਖੋ ਕਿੰਨੀ ਹੈ।
ਪਲੱਸ।
ਬਿਲਕੁਲ ਬਿਲਕੁਲ। ਹਾਂਜੀ, ਇਹ ਵੀ ਮੁੱਲ ਫੋਨ ਤੇ ਹੀ।
ਮੁੱਲ ਫੋਨ ਤੇ ਹੀ।
ਹੁਣ ਆਈਡੀਆ ਆਪਾਂ ਕਹਿ ਦਈਏ, ਮੈਂ ਦੱਸ ਦਈਏ, ਮੈਂ ਡੇਢ ਤੋਂ ਤਾਂ ਕਿ ਥੱਲੇ?
ਆਈਡੀਆ ਵੀਰ ਜੀ, ਜਿਹਨੇ ਫੋਨ ਲਾਉਣਾ ਡੇਢ ਤੋਂ ਤਾਂ ਹਾਂ, ਪੈਸੇ ਖਰਚ ਕੇ ਲਿਆਉਣੇ।
ਡੇਢ ਤੋਂ ਤਾਂ ਹੀ ਆ। ਹਾਂ ਬਸ ਚਲੋ ਬਾ ਮੈਂ ਤਾਂ ਸਿੱਧੀ ਗੱਲ ਹਨਾ ਜੀ।
ਪਤਾ ਹੀ ਆ, ਤੁਸੀਂ ਆਪੇ ਹੀ ਦੱਸਤਾ ਜੇ ਕਿ ਤੁਹਾਨੂੰ ਪਤਾ ਹੀ ਆ ਗਏ।
ਸਾਡਾ ਮਕਸਦ ਇੱਕੋ ਹੀ ਆ ਵੀ ਚੰਗੀ ਚੀਜ਼ ਲੈਣੀ ਤੇ ਚੰਗੀ ਵੇਚਣੀ, ਪੈਸਿਆਂ ਦਾ ਨਾ ਹੀ ਪਿੱਛੇ ਪਰਵਾਹ ਕਰਦੇ ਲਾਉਣ ਲੱਗਿਆ, ਤੇ ਗਾੜੀ ਜਿਹਨੇ ਲੈਣੀ ਉਹਨੇ ਵੀ ਚੰਗੀ ਦੇ ਪੈਸੇ ਲਾਉਣੇ, ਉਹਨੇ ਲੈਣੀ ਪਿੱਛੋਂ ਪੈਸੇ ਲਾ ਕੇ ਲਿਆਉਣੇ।
ਹਾਂਜੀ ਹਾਂਜੀ। ਪਾ ਉਹਨੇ ਤਾਂ ਫਿਰ ਕੀ ਕਰਨੀ ਜੀ, ਲੈ ਕੇ ਜਾਣੀ। ਚਲੋ, ਤੇ ਬੱਚੇ ਇਹਨਾਂ ਦੇ ਆ ਰਹੇ ਜੀ, ਤਾਜੇ ਬੱਚੇ ਬਿਲਕੁਲ ਜੀ, ਆਹ ਦੇਖੋ।
ਤਾਜ਼ੇ ਬੱਚੇ ਬਿਲਕੁਲ।
ਤੇ ਦੋ ਮਗਰ, ਇਹ ਦੋ ਮਗਰ ਕੱਟੇ ਤੇ ਇੱਕ ਮਗਰ ਕੱਟੀ ਹਨਾ ਜੀ।
ਹਾਂਜੀ,
ਬਾਕੀ ਮੇਰਾ ਵੀਰ ਇੱਥੇ ਆ।
ਆਹ ਝੋਟੀ ਨੇ ਬਿਲਕੁਲ ਕੂੜਾ ਬੱਚਾ, ਜੇ ਕਹਿਣਾ ਹੋਵੇ ਤਾਂ ਪੰਜਾਂ ਛਿਆਂ ਦਿਨਾਂ ਦੀ ਵੀ ਕਹਿ ਸਕਦੇ ਆ, ਪਰ ਦਸਾਂ ਗਿਆਰਾਂ ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ, ਬਿਲਕੁਲ। ਤੇ ਮੇਰਾ ਵੀਰ ਇੱਥੇ ਆ ਕੇ ਆ ਚੈੱਕ ਕਰੋ, ਚੁਆਈ ਕਰੋ। ਬਾਕੀ ਜਿਹੜਾ ਮੁੱਲ ਆ ਉਹ ਫੋਨ ਤੇ ਹੀ ਹੋਊਗਾ। ਤੇ ਮੇਰਾ ਭਰਾ ਕੋਈ ਗੁੱਸਾ ਨਾ ਕਰਿਆ ਜੇ ਰਕਮ ਵਾਲੀ ਚੀਜ਼ਾਂ ਹਨਾ ਬਾਈ ਜੀ।
ਬਿਲਕੁਲ
ਆ ਜਾਓ, ਆ ਜਾਓ। ਕਈ ਕਈ ਵਪਾਰੀ ਭਰਾ ਨੇ ਵੀ ਲੈਣੀ ਹੁੰਦੀ ਕਿ ਨਹੀਂ।
ਬਿਲਕੁਲ।
ਚਲੋ ਬੋਲੋ ਜੀ ਨੰਬਰ ਤੇ ਐਡਰੈਸ ਆਪਣਾ।
ਛਿਆਸੀ ਨੌ ਨੱਬੇ ਸੱਤ ਡਬਲ ਜ਼ੀਰੋ ਪੱਚੀ।
ਹਾਂਜੀ, ਠੀਕ ਆ। ਪਿੰਡ ਠੱਠਾ, ਜ਼ਿਲ੍ਹਾ ਤਹਿਸੀਲ।
ਹਾਂਜੀ, ਪਿੰਡ ਠੱਠਾ, ਤਰਨਤਾਰਨ,
ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤਹਿਸੀਲ ਵੀ ਤਰਨਤਾਰਨ।